ਬਸ ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ ਰਹਿ ਗਿਆ।
ਫੌਜ ਦੇ ਵਿੱਚ ਆਤੰਕਵਾਦੀਆਂ ਵੱਲੋਂ ਸ਼ਹੀਦ ਕੀਤੇ ਗਏ ਪੰਜਾਬ ਦੇ ਪੁੱਤਰ ਨੇ ਆਪਣੇ ਪਿਤਾ ਨੂੰ ਸ਼ਹੀਦ ਹੋਣ ਤੋਂ ਮਹਿਜ਼ ਕੁਝ ਸਮਾਂ ਪਹਿਲਾਂ ਦੱਸਿਆ ਕਿ ਕਿਵੇਂ ਉਹ ਚਾਰੋਂ ਪਾਸੋਂ ਘਿਰੇ ਹੋਏ ਨੇ, ਕਿ ਕਿਵੇਂ ਉਹਨਾਂ ਨੂੰ ਪਹਾੜਾਂ ਦੀ ਮਿੱਟੀ ਤੱਕ ਖਾਣੀ ਪਈ, ਮੂੰਹ ਦੇ ਵਿੱਚ ਪੱਥਰ ਆ ਜਾਂਦੇ ਸੀ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਉਹਨਾਂ ਦੇ ਪਿਤਾ ਦਾ।
ਜੰਮੂ ਕਸ਼ਮੀਰ ਚ ਅਨੰਤਨਾਗ ਦੇ ਵਿੱਚ ਇਹਨਾਂ ਦਾ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਕੱਲ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, ਪੰਜ ਦਿਨ ਤੋਂ ਅਸੀਂ ਭੁੱਖੇ ਆ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਕੋਈ ਰੋੜੀ ਆਉਂਦੀ ਆ ਥੁੱਕ ਦਿੰਦੇ ਆ, ਵੀ ਸਾਡੇ ਅਸੀਂ ਜਮਾਂ ਹੀ ਚਾਰ ਸਵੇਰੇ ਘਿਰੇ ਹੋਏ ਆ। ਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ, ਨਕਸ਼ਾ ਬਣਾਇਆ ਹੋਇਆ ਸੀਗਾ, ਆ ਕੇ ਮੈਂ ਗੱਡੀ ਲਊਂਗਾ ਫੇਰ ਵਿਆਹ ਕਰਾਉਂਗਾ। ਬਸ ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ ਰਹਿ ਗਿਆ। ਦੁੱਖ ਦੀ ਗੱਲ ਤਾਂ ਇੱਕ ਆ, ਪਿਛਲੇ ਪੰਜ ਦਿਨ ਤੋਂ ਜਵਾਨ ਘਿਰੇ ਹੋਏ ਨੇ, ਕੋਈ ਪ੍ਰਸ਼ਾਸਨ ਨੇ ਪਿੱਛੋਂ ਉਹਨਾਂ ਦੀ ਸਹਾਇਤਾ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ, ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰਿਆ। ਬੜੀ ਦੁੱਖ ਵਾਲੀ ਗੱਲ ਆ, ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ ਪੰਜ ਚਾਰ ਦਸ ਖਾੜਕੂ ਆ ਕੇ ਸਾਡੇ ਜਵਾਨਾਂ ਨੂੰ ਇੱਕ ਗੋਲੇ ਮਾਰ ਕੇ, ਗ੍ਰਨੇਡ ਮਾਰ ਕੇ ਸ਼ਹੀਦ। ਵੱਡੀਆਂ ਵੱਡੀਆਂ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਉਹਨਾਂ ਤੋਂ ਪੰਜ ਦਸ ਵੀਹ ਅੱਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ?